ਦੇਗ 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 ਜੀ ਦੇਗ ਰਮਾਲਾ ਸਾਹਿਬ ਬਾਅਦ ਚੋਂ ਅੰਦਰ।
ਰਮਾਲਾ ਸਾਹਿਬ ਅੰਦਰ।
ਨਾਲ ਹੀ ਇੱਥੋਂ ਦੀ ਲੈ ਜੀ ਯਾਰ, ਪਰਲੇ ਪਾਸੋਂ ਲੈ ਜੀ, ਪਰਲੇ ਗੇਟ ਤੋਂ। ਇੱਧਰ ਜਗ੍ਹਾ ਹੈਗੀ, ਦੇਖੋ ਨਾ। ਹੈਗੀ ਸਰ।
Media sir.
Side ਤੇ, ਸਾਈਡ ਤੇ।
ਤੈਨੂੰ ਹੋਏ ਉਹ।
ਬਹਿ ਜਾਓ ਜੀ ਬਾਈ, ਇਹਨਾਂ ਨੂੰ ਬਿਠਾ ਦਿਓ ਜੀ ਸਾਰੇ ਬਹਿ ਜਾਣ ਦਿਓ ਜੀ।
ਮੇਰੇ ਕੋਲ ਦੇਖੀ।
ਆ ਜਾ।
ਇੱਧਰ ਦੀ ਇੱਧਰ ਦੀ ਕਰ, ਇੱਧਰ ਦੀ ਇੱਧਰ ਦੀ।
ਚਲੋ ਜੀ।
ਇੱਕ ਮਿੰਟ ਸਰ, ਪਿੱਛੇ ਪਿੱਛੇ।
ਉਹ ਸਨਮਾਨ ਕਰਨਾ ਜੀ।
ਸਰੋਵਰ ਤੇ ਵੀ ਜਾਣਾ।
ਲਓ ਪਿੱਛੇ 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 ਪਿੱਛੇ।
ਪਿੱਛੇ ਹੋ ਜਾ ਜੀ।
ਅਰੇ ਫੋਨ ਉਹ ਯਾਰ ਕੀ ਚੱਕਰਾਂ 'ਚ ਪੈ ਗਏ, ਲੈ ਆਓ ਇੱਥੇ ਫੋਨ ਸਾਰਾ ਪੈ ਜਾਣਾ। ਡਿਪਟੀ ਸਾਹਿਬ, ਅੰਦਰ ਜੀ ਪਿੱਛੇ ਹੋ, ਪਿੱਛੇ।
ਮੈਨੂੰ ਤਾਂ ਮੈਂ ਧੱਕਾ ਮਾਰਿਓ ਯਾਰ।
ਸਾਡੀ ਜਲਦੀ ਥੋੜੀ ਆ ਯਾਰ।
ਸੰਗਤ ਨੂੰ
ਓਕੇ ਓਕੇ, ਦੇਖੀ ਵੀਰੇ,
ਸਾਈਡ ਤੇ ਵਾਹਿਗੁਰੂ ਜੀ, ਸਾਈਡ ਤੇ ਹੋ, ਸਾਈਡ ਤੇ ਜੀ।
ਚਲੋ ਜੀ, ਖਲਵਾ ਕੇ
ਵੀਰੇ, ਪਿੱਛੇ ਆ ਜਾ ਮਾੜਾ ਜਿਹਾ ਪਲੀਜ਼ ਯਾਰ।
ਕਮਰੇ ਦੇ ਵਿੱਚ ਨਾ ਕੋਈ ਕਮਰੇ 'ਚ ਨਾ ਵਾਧੂ ਬੰਦਾ ਵੜੇ ਉੱਥੇ।
ਦੇਖੋ ਵਾਹਿਗੁਰੂ ਜੀ,
ਸਾਈਡ ਤੇ ਲੈ।
ਡਿਸਟੈਂਸ।
ਤੁਸੀਂ ਥੋੜਾ ਇੱਧਰ ਨੂੰ ਹੋ ਜਾਓ, ਤੁਸੀਂ ਇੱਧਰ ਨੂੰ ਹੋ ਜਾਓ।
ਸਾਈਡ ਤੇ ਬਾਈ।
ਹਾਂ, ਤੁਸੀਂ ਇੱਧਰ ਨੂੰ ਹੋ ਜਾਓ। ਮੈਡਮ ਹੋ ਗਿਆ।
ਇੱਕ ਮਿੰਟ ਜੀ, ਰਸਤਾ ਛੱਡੋ ਵਾਹਿਗੁਰੂ ਜੀ, ਵਾਹਿਗੁਰੂ, ਸਾਈਡ ਤੇ।
ਥੋੜਾ ਧਿਆਨ ਨਾਲ ਜੀ।
ਪੰਜ ਬਾਈ ਪੰਜ ਦਾ ਰੂਮ ਹੈ ਯਾਰ, ਕੀ ਕਰਦੇ ਹੋ?
ਬਾਹਰ ਹੀ ਆ ਜਾਓ।
ਆਜੋ ਜੀ, ਆਜੋ, ਆਜੋ ਥੋੜੀ।
ਅੰਦਰ ਜਾਣਾ ਹੀ ਨਹੀਂ ਹੋਣਾ, ਚਾਰ ਜਾਣੇ ਜਾ ਸਕਦੇ।
ਪਿੱਛੇ ਦੇਖ ਲਓ, ਅੜਕ ਨਾ ਜਾਇਓ। ਨਾਲੇ ਥੋੜਾ ਜਿਹਾ ਗੈਪ ਬਣਾ ਕੇ ਰੱਖੋ ਮੇਰਾ ਵੀਰ, ਥੋੜਾ ਜਿਹਾ ਢਲਾਣਾ ਦੇਖ ਕੇ ਦੇਖ।
ਜਿਹੜੇ ਨੇ ਉਹ ਪਟਿਆਲੇ ਵਿਖੇ, ਪਟਿਆਲਾ ਦੇ ਇਤਿਹਾਸਿਕ ਗੁਰਦੁਆਰਾ ਵਿਖੇ ਪਹੁੰਚੇ ਨੇ। ਸੋ ਇੱਥੇ ਜਿਹੜੀਆਂ ਨੇ ਤਸਵੀਰਾਂ ਇਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਸਰਬੱਤ ਦੇ ਭਲੇ ਦੀ ਅਰਦਾਸ ਜਿਹੜੀ ਮੁੱਖ ਮੰਤਰੀ ਸਾਹਿਬ ਵੱਲੋਂ ਕੀਤੀ ਗਈ ਹੈਗੀ ਆ, ਔਰ ਸੂਬੇ ਵਿੱਚ ਖੁਸ਼ਹਾਲੀ ਰਹੇ, ਸੂਬੇ ਵਿੱਚ ਕ੍ਰਾਈਮ ਖਤਮ ਹੋਵੇ, ਨਸ਼ਾ ਖਤਮ ਹੋਵੇ, ਉਹਦੇ ਲਈ ਜਿਹੜੇ ਹੈਗੇ ਮੁੱਖ ਮੰਤਰੀ ਸਾਹਿਬ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ। ਸੋ ਉਸ ਦੇ ਤਹਿਤ ਅੱਜ ਇਤਿਹਾਸਕ ਗੁਰਦੁਆਰਾ ਸਾਹਿਬ ਵਿਖੇ ਡਾਕਟਰ ਗੁਰਪ੍ਰੀਤ, ਜੋ ਕਿ ਉਹਨਾਂ ਧਰਮ ਪਤਨੀ ਨੇ, ਉਹਨਾਂ ਦੇ ਨਾਲ ਨਤਮਸਤਕ ਹੋ ਰਹੇ ਨੇ, ਸੰਗਤਾਂ ਨਾਲ ਵੀ ਜਿਹੜਾ ਹੈਗਾ ਮਿਲ ਰਹੇ ਨੇ। ਸੋ ਸਰੋਵਰ ਸਾਹਿਬ ਵਿਖੇ ਇਹ ਨਤਮਸਤਕ ਹੋ ਰਹੇ ਨੇ, ਸਰੋਵਰ ਸਾਹਿਬ ਤੋਂ ਜਲ ਗ੍ਰਹਿਣ ਕਰ ਰਹੇ ਨੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ।
ਸਿੱਧੇ ਹੋ, ਸਿੱਧੇ ਹੋ, ਤੁਰ ਮਾੜਿਆ।
ਮੈਨੂੰ ਲੱਗਦਾ
ਮੈਟ ਤੇ ਆਓ।
ਮੈਟ ਤੇ ਕਰਾ ਲਓ ਸਰ। ਚਲੋ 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 ਚਲੋ,
ਆਰਾਮ ਨਾਲ, ਆਰਾਮ ਤੱਕ ਅਬ ਬੱਚਾ।
ਆਰਾਮ।
ਚਲੋ ਜੀ, ਚਲੋ ਚਲੋ। ਦੇਖ ਦੇਖ ਕੇ, ਦੇਖ ਧਿਆਨ।
ਪਿੱਛੇ ਪਿੱਛੇ।
ਚਲੋ ਯਾਰ।
ਪ੍ਰਸ਼ਾਦ ਲੈਣਾ ਹੁਣ ਉਧਰ ਦੀ। ਪ੍ਰਸ਼ਾਦ ਸਾਹਿਬ, ਪ੍ਰਸ਼ਾਦ ਸਾਹਿਬ।
ਫੋਟੋ ਬਣ ਜਾਏਗੀ ਯਾਰ। ਪਿੱਛੇ ਪਿੱਛੇ ਹੋ ਜਾਓ ਯਾਰ।
ਆ ਜਾਓ ਜੀ, ਹਾਂ, ਇੱਕ
ਗੱਲ ਕਰ ਗੱਲ ਕਰ।
ਓ ਯਾਰ, ਪਿੱਛੇ ਤਾਂ ਹੋ ਜਾਓ।
ਭਾਜੀ, ਭਾਜੀ।
ਸਾਰੇ ਨਾ
ਖਿੱਚੋ ਮਾਰਾ ਇਹਨਾਂ ਨੂੰ।
ਨੇੜੇ ਆ ਬਿਲਕੁਲ ਨਾਲ। ਅੱਛਾ, ਮੈਂ ਪੀਐਸਪੀਸੀ ਦਾ ਖਰਾਬ। ਠੀਕ ਹੈ।
ਦੇਖੋ ਜੀ।
ਇੱਕ ਮਿੰਟ ਹੋਇਓ, ਦੇਖਿਓ ਸਰ।
ਦੇਖ ਕੇ, ਦੇਖ ਕੇ, ਆਰਾਮ ਨਾਲ।
ਮੈਂ ਅੱਗੇ ਆ ਜਾਓ ਪਲੀਜ਼। ਦੇਖਿਓ ਭਾਈ ਪਿੱਛੇ।
ਪਾਵਨ ਦੁਆਰ ਦੀਆਂ ਹਾਜ਼ਰੀਆਂ ਭਰਦੇ ਪੰਜਾਬ ਪਾਤਸ਼ਾਹ ਨਤਮਸਤਕ ਹੋਣ ਲਈ ਹਾਜ਼ਰ ਹੋਏ। ਨਿਸ਼ਾਨ ਸਾਹਿਬ ਦੇ ਵਸਤਰਾਂ ਦੀ ਸੇਵਾ ਲੈ ਕੇ ਹਾਜ਼ਰ ਹੋਏ ਹਨ। ਪਾਤਸ਼ਾਹ ਜੀ, ਸੇਵਕਾਂ ਦੀ ਸੇਵਾ ਦਰ ਪ੍ਰਵਾਨ ਕਰਨੀ, ਕਾਰਜ ਬੰਦ ਰੱਖਣੀ, ਪਰਦੇ ਢੱਕਣੇ, ਮਿਹਰ ਭਰਿਆ ਹੱਥ ਸਿਰ ਤੇ ਰੱਖ ਕੇ ਪਾਤਸ਼ਾਹ ਪੰਜਾਬ ਦੇ ਪੰਜਾਬ ਸਟੇਟ ਦੀਆਂ ਸੇਵਾਵਾਂ ਬਖਸ਼ਿਸ਼ ਕੀਤੀਆਂ। ਚੜ੍ਹਦੀ ਕਲਾ ਦੇ ਪਹਿਰਿਆਂ ਵਿੱਚ ਕਰਨ ਦਾ ਬਲ ਪ੍ਰਦਾਨ ਕਰਨਾ, ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਸ਼ੁਭ ਮਨੋਰਥ ਪੂਰੇ ਕਰਨੇ, ਪਰਿਵਾਰ 'ਚ ਸੁਖ ਸ਼ਾਂਤੀ, ਤੰਦਰੁਸਤੀ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਦਰ ਕਰਦਾ ਪਿਆਰ ਬਖਸ਼ ਕੇ ਨਿਵਾਜ਼ਦੇ ਰਹਿਣਾ। ਪਾਤਸ਼ਾਹ ਜੀ, ਸੇਵਕਾਂ ਦੀ ਸੇਵਾ ਦਰ ਪ੍ਰਵਾਨ ਕਰੋ, ਬਖਸ਼ੋ ਅਸੀਸ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਸਰ, ਉਧਰੋਂ ਕਵਰ ਕਰ ਧੱਕੇ ਨਹੀਂ, ਥੋੜਾ ਜਿਹਾ ਐਡਜਸਟ ਕਰਕੇ ਚੱਲੀਏ। ਧੱਕੇ ਮੈਂ ਕਾਹਨੂੰ ਮਾਰ। ਅੱਗੇ ਹੋ ਜਾਓ ਅੱਗੇ।
ਪਰੇ ਆ ਇੱਧਰ ਦੀ।
ਅੱਜ
ਅੱਜ ਅੱਜ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਤੁਹਾਡੇ ਵੱਲੋਂ ਅੱਜ ਨਤਮਸਤਕ ਹੋਇਆ
ਦੇਖੋ, ਅੱਜ ਦਾ ਦਿਨ ਬੜਾ ਇਤਿਹਾਸਕ ਦਿਨ ਹੈ, ਖ਼ਾਲਸਾ ਸਾਜਨਾ ਦਿਵਸ ਹੈ। ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀ ਸਾਜਨਾ ਕੀਤੀ ਸੀ। ਅੱਜ ਪੂਰੀ ਦੁਨੀਆ ਦੇ ਵਿੱਚ ਲੋਕੀ ਜਿਹੜੇ ਨਤਮਸਤਕ ਹੋ ਰਹੇ ਨੇ। ਅੱਜ ਦੇ ਦਿਨ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲੇ ਬਾਗ ਦੇ ਵਿੱਚ ਬਹੁਤ ਵੱਡਾ ਇੱਕ ਸ਼ਹੀਦੀ ਜਿਹੜਾ ਸਾਕਾ ਹੋਇਆ ਸੀ, ਹਜ਼ਾਰਾਂ ਦੀ ਗਿਣਤੀ 'ਚ ਲੋਕ ਉੱਥੇ ਉਹਨਾਂ ਨੇ ਸ਼ਹਾਦਤ ਦਿੱਤੀ। ਸੋ ਅੱਜ gurudwara dukhniwaran sahib ਵਿਖੇ ਪਰਿਵਾਰ ਸਮੇਤ ਆਏ ਹਾਂ। ਪੰਜਾਬ ਦੇ ਭਲੇ ਦੀ, ਪੰਜਾਬ ਦੀ ਸੁੱਖ ਸ਼ਾਂਤੀ ਦੀ, ਦੁਨੀਆ ਦੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਪੰਜਾਬ ਤਰੱਕੀਆਂ ਕਰੇ ਔਰ ਜਿਹੜਾ ਜਿਹੜੀ ਜ਼ਿੰਮੇਵਾਰੀ ਸਾਨੂੰ ਬਖਸ਼ੀ ਹੈ ਪ੍ਰਮਾਤਮਾ ਨੇ, ਉਹਨੂੰ ਨਿਭਾਉਣ ਦਾ ਬਲ ਬਖਸ਼ੇ, ਸਮੱਤ ਬਖਸ਼ੇ, ਹੈਨਾ। ਜੇ ਕਿਤੇ ਸਾਡੇ ਤੋਂ ਕੋਈ ਗੁਸਤਾਖੀ ਜਾਂ ਕਮੀ ਰਹਿੰਦੀ ਹੋਵੇ, ਪ੍ਰਮਾਤਮਾ ਆਪ ਸਹਾਈ ਹੋਵੇ ਸਾਡੇ ਨਾਲ। ਇਹ ਅਰਦਾਸ ਸੱਚ ਕਰਨ ਲਈ ਪਰਿਵਾਰ ਸਮੇਤ।
ਮਾਨ ਸਾਹਿਬ, ਮਾਨ ਸਾਹਿਬ, ਅੱਜ ਖਾਲਸਾ ਸਾਜਨਾ ਦਿਵਸ ਹੈ, ਕੋਈ ਖਾਸ ਕੋਈ ਤੋਹਫਾ ਪੰਜਾਬੀਆਂ ਦੇ ਲਈ ਕੁਝ ਦੇਣਾ ਚਾਹੁੰਦੇ ਹੋ, ਕਿਉਂਕਿ ਇੰਨਾ ਵੱਡਾ ਦਿਹਾੜਾ ਹੈ?
ਦੇਖੋ, ਇੱਥੋਂ ਤਾਂ ਲੋਕ ਮੰਗਣ ਆਉਂਦੇ ਨੇ ਜੀ, ਮੈਂ ਕੌਣ ਆ ਦੇਣ ਵਾਲਾ, ਹਨਾ? ਇੱਥੇ ਤਾਂ ਲੋਕ ਮੰਗਣ ਆਉਂਦੇ। ਪਰ ਹਾਂ, ਇੱਕ ਮੇਰੇ ਦਿਮਾਗ 'ਚ ਆਇਆ, ਮੈਂ ਭਾਈ ਸਾਹਿਬ ਨਾਲ ਗੱਲ ਵੀ ਕੀਤੀ ਹੈ।
ਜੀ ਜੀ
ਜਿਹੜਾ ਨਿਸ਼ਾਨ ਸਾਹਿਬ ਹੈ, ਜਿਵੇਂ ਇਹ ਤੇ ਜਦੋਂ ਚੜਾਇਆ ਜਾਂਦਾ ਚੋਲਾ ਸਾਹਿਬ, ਤਾਂ ਕੁਝ ਘਟਨਾਵਾਂ ਪਿਛਲੇ ਦਿਨਾਂ 'ਚ ਹੋਈਆਂ ਨੇ ਕਿ ਉਹ ਤਾਰ ਟੁੱਟ ਗਈ ਜਾਂ ਕੋਈ ਟੈਕਨੀਕਲ ਰੀਜ਼ਨ ਕਰਕੇ ਉਹ ਥੱਲੇ ਡਿੱਗ ਪਏ, ਮੌਤਾਂ ਵੀ ਹੋ ਜਾਂਦੀਆਂ।
ਜੀ ਬਿਲਕੁਲ, ਪਿੱਛੇ ਹੋਇਆ।
ਅੱਜ ਕੱਲ ਹਾਈਡ੍ਰੋਲਿਕ ਮਸ਼ੀਨਾਂ ਆ ਗਈਆਂ। ਸੋ ਮੈਂ ਭਾਈ ਸਾਹਿਬ ਨੂੰ ਪੁੱਛਿਆ, ਇੰਜੀਨੀਅਰਾਂ ਨਾਲ ਮੈਂ ਗੱਲ ਕਰ ਰਿਹਾ, ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਡੇਢ ਸੌ ਫੁੱਟ ਉਚਾਈ ਹੈ ਤੇ ਡੇਢ ਸੌ ਫੁੱਟ ਦੀਆਂ ਹਾਈਡ੍ਰੋਲਿਕ ਮਸ਼ੀਨਾਂ ਹੈਗੀਆਂ ਨੇ, ਤਾਂ ਕਿ ਸੇਫਟੀ ਵੀ ਰਵੇ ਤੇ ਨਾਲ ਨਾਲ ਜਦੋਂ ਮਰਜ਼ੀ ਉਹ ਚੋਲਾ ਸਾਹਿਬ ਨੂੰ ਬਦਲਣਾ ਹੋਵੇ ਬਦਲ ਕੇ ਉਹ ਤਾਰ ਟੁੱਟਣ ਦਾ ਜਾਂ ਕਿਸੇ ਦੀ ਮਤਲਬ ਜਾਨ ਚਲੇ ਜਾਣ ਦਾ ਖਤਰਾ ਜਿਹੜਾ ਉਹ ਨਾ ਰਹੇ।
ਮਾਨ ਸਾਹਿਬ, ਸੁਖਬੀਰ ਬਾਦਲ ਜੀ ਨੂੰ ਫੇਰ ਪ੍ਰਧਾਨ ਬਣਾਇਆ ਗਿਆ ਹੈ।
ਮੈਂ ਇਸ ਜਗ੍ਹਾ ਤੇ ਖੜੇ ਹੋ ਕੇ ਕੋਈ ਰਾਜਨੀਤਿਕ ਗੱਲ ਨਹੀਂ ਕਰਦਾ।
ਉਹਦੇ ਪਲੀਜ਼।